ਪੰਜਾਬ ਦੀ ਬੜੀ ਬਦਕਿਸਮਤੀ ਹੈ ਕਿ ਜਿੰਨੇ ਸ਼ੌਕ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਓਨਾ ਹੀ ਲੋਕਾਂ ਦਾ ਜਿਹੜਾ ਇਹਨਾਂ ਦੇ ਪ੍ਰਤੀ, ਇਹਨਾਂ ਦੇ ਕੰਮਕਾਜ ਦੇਖ ਕੇ ਇਹਨਾਂ ਦਾ ਚਾਅ ਜਿਹੜਾ ਉਤਰਦਾ ਜਾ ਰਿਹਾ ਹੈ। ਇਹ ਇਲਜ਼ਾਮ ਲਗਾਉਂਦੇ ਸੀ ਮਾਨ ਸਾਹਿਬ, ਕੇਜਰੀਵਾਲ ਸਾਹਿਬ ਕਿ ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਇਹੋ ਜਿਹੀਆਂ ਪਾਰਟੀਆਂ ਨੇ ਕਿ ਜਿਹੜੇ ਆਪਣੇ ਕੈਂਡੀਡੇਟ ਬਾਹਰੋਂ ਲੈ ਕੇ ਆਉਂਦੀਆਂ ਨੇ ਜਾਂ ਕੋਈ ਵੀ ਕੈਂਡੀਡੇਟ ਇਹਨਾਂ ਦਾ ਲੋਕਲ ਨਹੀਂ ਹੁੰਦਾ। ਪਰ ਅੱਜ ਜੇ ਇਹਨਾਂ ਦੇ ਕਾਰਨਾਮੇ ਦੇਖੀਏ ਤੇ ਇੱਥੇ ਜਿਹੜੇ ਇਹਨਾਂ ਨੇ ਪਿਛਲੇ ਦਿਨਾਂ ਕਾਰਪੋਰੇਸ਼ਨ ਔਰ ਬੋਰਡ ਦੇ ਚੇਅਰਮੈਨ ਲਾਏ ਨੇ, ਬਹੁਤ ਸਾਰੇ ਉਹਨਾਂ ਦੇ ਵਿੱਚੋਂ ਦਿੱਲੀ ਤੋਂ ਨੇ, ਹਰਿਆਣੇ ਤੋਂ ਨੇ, ਔਰ ਈਵਨ ਕਿ ਪੁਲਿਸ ਦੀ ਭਰਤੀ ਵਿੱਚ ਵੀ ਇਹਨਾਂ ਨੇ ਹਰਿਆਣੇ ਦੇ ਬਹੁਤ ਸਾਰੇ ਬੰਦੇ ਜਿਹੜੇ ਭਰਤੀ ਕੀਤੇ ਔਰ ਦਿੱਲੀ ਤੋਂ ਲਿਆ ਲਿਆ ਕੇ ਬੰਦੇ ਇਹਨਾਂ ਨੇ ਭਰਤੀ ਕੀਤੇ ਨੇ। ਅੱਜ ਪਠਾਨਕੋਟ ਦਾ ਜਿਹੜਾ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ, ਮਿਸਟਰ ਸੰਧੂ, ਉਹਦੀ ਪਿਛੋਕੜ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਨਾਲ ਹੈ। ਮੈਨੂੰ ਸਮਝ ਨਹੀਂ ਆਉਂਦਾ ਕਿ ਕਿਆ ਇਹਨਾਂ ਕੋਲ ਇੱਥੋਂ ਲੀਡਰਾਂ ਦੀ ਕਮੀ ਹੈ ਕਿ ਇੱਥੇ ਇਹਨਾਂ ਨੂੰ ਬੰਦੇ ਨਜ਼ਰ ਨਹੀਂ ਆਉਂਦੇ ਪਠਾਨਕੋਟ ਦੇ ਅੰਦਰ। ਪਠਾਨਕੋਟ ਦੇ ਅੰਦਰ ਬਹੁਤ ਸੂਝਵਾਨ ਬੰਦੇ ਰਹਿੰਦੇ ਨੇ ਕਿ ਜਿਹੜਾ ਬੜਾ ਅੱਛੀ ਤਰ੍ਹਾਂ ਕੰਮ ਚਲਾ ਸਕਦੇ ਨੇ, ਪਰ ਇਹਨਾਂ ਦੀ ਸੋਚ ਜਿਹੜੀ ਹੈ ਉਹ ਹਮੇਸ਼ਾ ਹੀ ਰਹੀ ਹੈ ਪਬਲਿਕ ਦੇ ਐਂਟੀ ਔਰ ਪੰਜਾਬ ਦੇ ਐਂਟੀ, ਔਰ ਹਮੇਸ਼ਾ ਹੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਬਾਹਰੋਂ ਲਿਆ ਕੇ ਅਸੀਂ ਬੰਦੇ ਇੱਥੇ ਭਰਤੀ ਕਰੀਏ। ਅਸੀਂ ਇਸ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਇਹ ਇਸ ਚੀਜ਼ ਨੂੰ ਦਰਸਾਉਂਦੀ ਹੈ ਕਿ ਇਹਨਾਂ ਕੋਲ ਜਿਹੜਾ ਲੀਡਰਸ਼ਿਪ ਦਾ ਹੈ ਉਹ ਅਕਾਲ ਹੈ। ਇਹਨਾਂ ਕੋਲ ਕੋਈ ਵੀ ਲੀਡਰ ਜਿਹੜਾ ਇਹੋ ਜਿਹਾ ਨਹੀਂ ਜਿਹੜਾ ਪੰਜਾਬ ਨੂੰ ਇਹ ਚਲਾ ਸਕੇ ਜਾਂ ਇਹਨਾਂ ਦੀ ਜ਼ਿਲ੍ਹਾ ਇਕਾਈਆਂ ਤੱਕ ਵੀ ਚਲਾ ਸਕੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.